ਉਸ ਇਕੱਠ ਦੇ ਵਿੱਚ ਵੀਰੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਵਾਂ ਤੇ ਕੀ ਨਾ ਕਵਾਂ, ਕੀ ਬੋਲਾਂ ਤੇ ਕੀ ਨਾ ਬੋਲਾਂ। ਅੱਜ ਸਿੱਖ ਕੌਮ ਤੇ ਪੰਜਾਬ ਵਾਸੀ ਇੰਡੀਅਨ ਸਟੇਟ ਦੇ ਅੰਦਰ ਇੱਕ ਪਾਲਿਸੀ ਦੇ ਤਹਿਤ, ਇੱਕ ਨੀਤੀ ਦੇ ਤਹਿਤ ਜਾਣ ਬੁੱਝ ਕੇ ਸਿੱਖ ਕੌਮ ਨੂੰ ਜਲੀਲ ਕੀਤਾ ਜਾ ਰਿਹਾ ਹੈ। ਅੱਜ ਆਜ਼ਾਦ ਹਸਤੀ ਦੀ ਮਾਲਕ ਕੌਮ ਗੁਲਾਮਾਂ ਵਾਲੀ ਜ਼ਿੰਦਗੀ ਬਤੀਤ ਕਰ ਰਹੀ ਹੈ। ਆਪਾਂ ਗੁਲਾਮ ਕਿਉਂ ਆ? ਸਾਡਾ ਗੁਰੂ ਗਲੀਆਂ 'ਚ ਕਿਉਂ ਰੋਲ ਰਹੇ ਨੇ? ਸਾਡੇ ਗੁਰੂ ਦੇ ਅੰਗ ਕਿਉਂ ਪਾੜ ਰਹੇ ਨੇ? ਸਾਡੇ ਬੰਦੀ ਸਿੰਘਾਂ ਨੂੰ 30-30 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਕਿਉਂ ਕਰ ਰਹੇ ਨੇ? ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਥਾਣਿਆਂ 'ਚ ਕਿਉਂ ਹੋ ਰਹੀਆਂ? ਸਾਡੇ ਕਿਸਾਨਾਂ ਨੂੰ ਬਾਰਡਰਾਂ ਤੇ ਸਿੱਧੀਆਂ ਗੋਲੀਆਂ ਕਿਉਂ ਮਾਰੀਆਂ ਜਾ ਰਹੀਆਂ? ਚਿੱਟਾ ਤੇ ਨਸ਼ਾ ਵੰਡ ਕੇ ਸਾਡੀ ਨੌਜਵਾਨੀ ਨੂੰ ਬਰਬਾਦ ਕਿਉਂ ਕੀਤਾ ਜਾ ਰਿਹਾ ਹੈ? ਤੇ ਤੁਹਾਨੂੰ ਹਾਰਡ ਲਾਈਨ, ਅੱਤਵਾਦੀ, ਵੱਖਵਾਦੀ ਇਹ ਕਿਉਂ ਕੀਤਾ ਜਾ ਰਿਹਾ ਹੈ? ਇਹ ਤਾਂ ਕੀਤਾ ਜਾ ਰਿਹਾ ਹੈ ਕਿ ਤੁਹਾਡਾ ਰਾਜ ਹੀ ਹੈ ਨਹੀਂਗਾ। ਜੇ ਤੁਹਾਡਾ ਰਾਜ ਹੁੰਦਾ, ਜੇ ਤੁਹਾਡੀ ਬਾਦਸ਼ਾਹੀ ਹੁੰਦੀ ਸਿੱਖੋ, ਉਹ ਸੋਚੋ ਤੁਸੀਂ ਕਿਸੇ ਨੇ ਸੋਚਿਆ ਹੀ ਨਹੀਂਗਾ। ਅੱਜ ਜੇ ਤੁਸੀਂ ਸੋਚਦੇ, 1947 ਤੋਂ ਬਾਅਦ ਮੁਸਲਮਾਨ ਕੌਮ ਨੂੰ ਆਪਣਾ ਘਰ ਮਿਲ ਗਿਆ, ਮਿਲ ਗਿਆ ਉਹਨਾਂ ਦਾ ਮੁੱਖ। ਫੇਰ ਹਿੰਦੂ ਵੀਰਾਂ ਨੂੰ ਆਪਣਾ ਘਰ ਮਿਲ ਗਿਆ, ਤੁਹਾਨੂੰ ਆਪਣਾ ਘਰ ਮਿਲ ਗਿਆ। ਤੁਸੀਂ ਇੱਕ ਗੁਲਾਮੀ ਅੰਗਰੇਜ਼ ਦੀ ਚੋਂ ਨਿਕਲੇ ਆ, ਦੋ ਗੁਲਾਮੀਆਂ 'ਚ ਫਸ ਗਏ ਆ। ਜਿਹੜੇ ਸਾਡੇ ਵੀਰ ਪਾਕਿਸਤਾਨ ਰਹਿ ਗਏ ਨੇ, ਉਹ ਮੁਸਲਮਾਨ ਕੌਮ ਦੀ ਗੁਲਾਮੀ 'ਚ ਫਸ ਗਏ ਨੇ। ਜਿਹੜੇ ਸਾਡੇ ਵੀਰ ਇੱਧਰ ਰਹਿ ਗਏ ਨੇ, ਇਹ ਇੰਡੀਅਨ ਸਟੇਟ ਦੀ ਗੁਲਾਮੀ 'ਚ ਫਸ ਗਏ ਨੇ। ਦੋ ਗੁਲਾਮੀਆਂ 'ਚ ਤੋਂ ਫਸੇ ਹੋਏ ਬੰਦੇ ਅੱਜ ਤਰਲੇ ਕੱਢ ਰਹੇ ਨੇ। ਉਸ ਤੋਂ ਬਾਅਦ ਜਿਨ੍ਹਾਂ ਨੇ ਤੁਹਾਡਾ ਦਰਬਾਰ ਸਾਹਿਬ ਢਾਹਿਆ, ਗਲਾਂ 'ਚ ਟਾਇਰ ਪਾਏ ਨੇ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ, 2500 ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜਿਆ, ਉਹਨਾਂ ਦੀ ਬਾਤ ਹੀ ਤੁਸੀਂ ਤਿੰਨ ਵਾਰੀ ਦੇ ਦਿੱਤੀ ਹੈ। ਜਿਨ੍ਹਾਂ ਨੇ ਬੇਅਦਬੀ ਕੀਤੀ ਤੇ ਕਰਾਈ ਹੈ, ਉਹਨਾਂ ਨੂੰ ਪੰਜ ਵਾਰੀ ਦੇ ਦਿੱਤੀ ਹੈ। ਆਹ ਕੌਮ ਬਾਦਸ਼ਾਹੀ ਕਰਨ ਵਾਲੀ ਇੱਥੇ ਬੈਠੀ ਹੈ, ਇਹਨਾਂ ਨੂੰ ਤੁਸੀਂ ਗਲੀਆਂ 'ਚ ਰੋਲਤਾ।
ਇਸ ਕਰਕੇ ਤਾਂ ਲੇਲੜੀਆਂ ਕੱਢਦੇ ਆ। ਜੇ ਸਾਡਾ ਰਾਜ ਹੁੰਦਾ, ਦਰਬਾਰ ਸਾਹਿਬ ਢਹਿ ਜਾਂਦਾ? ਜੇ ਸਾਡਾ ਰਾਜ ਹੁੰਦਾ, ਗਲਾਂ 'ਚ ਟਾਇਰ ਪੈ ਜਾਂਦੇ? ਜੇ ਸਾਡਾ ਰਾਜ ਹੁੰਦਾ, 2500 ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ ਜਾਂਦਾ? ਜੇ ਸਾਡਾ ਰਾਜ ਹੁੰਦਾ, ਸਾਡਾ ਗੁਰੂ ਚੱਕ ਕੇ ਲੈ ਜਾਂਦੇ? ਜੇ ਸਾਡਾ ਰਾਜ ਹੁੰਦਾ, ਗੁਰਜੀਤ ਸਿੰਘ ਟਾਵਰ ਤੇ ਬੈਠ ਜਾਂਦਾ? ਜੇ ਰਾਜ ਹੁੰਦਾ, ਸਾਡੀ ਕੌਮ ਦਾ ਜਥੇਦਾਰ 10 ਲੱਖ ਲੋਕਾਂ ਨੇ ਚੁਣਿਆ, ਸੰਗਤਾਂ ਨੇ, ਉਹ ਜੇਲ੍ਹ ਦੇ ਵਿੱਚ ਬੰਦ ਰਹਿ ਜਾਂਦਾ? ਜੇ ਸਾਡਾ ਰਾਜ ਹੁੰਦਾ, ਸਾਡੇ ਕਿਸਾਨਾਂ ਨੂੰ ਗੋਲੀਆਂ ਵੱਜ ਜਾਂਦੀਆਂ? ਇਸ ਕਰਕੇ ਬੇਰਾਜੇ ਬੰਦੇ ਦਾ ਇਹੀ ਹਾਲ ਹੁੰਦਾ ਹੈ। ਜਿਹੜੀਆਂ ਕੌਮਾਂ ਗੁਲਾਮ ਹੁੰਦੀਆਂ ਨਾ, ਉਹ ਜਿਨ੍ਹਾਂ ਦਾ ਰਾਜ ਨਹੀਂ ਹੁੰਦਾ, ਉਹ ਧਰਨਿਆਂ ਤੇ ਬਹਿੰਦੀਆਂ, ਉਹ ਸੜਕਾਂ ਤੇ ਬਹਿੰਦੀਆਂ, ਉਹ ਕਾਲੇ ਪਾਣੀਆਂ ਜਾਂਦੀਆਂ, ਉਹ ਫਾਂਸੀਆਂ ਤੇ ਚੜ੍ਹਦੀਆਂ, ਉਹ ਟਾਵਰਾਂ ਤੇ ਚੜ੍ਹਦੀਆਂ, ਉਹ ਜੇਲ੍ਹਾਂ ਦੇ ਵਿੱਚ ਰਹਿੰਦੀਆਂ, ਉਹ ਹਾਲ ਟ੍ਰੇਨ ਘੁਮਾਉਂਦੀਆਂ। ਇਸ ਕਰਕੇ ਜਿਨ੍ਹਾਂ ਦਾ ਕੋਈ ਰਾਜ ਨਹੀਂ ਹੁੰਦਾ, ਪਰ ਘਬਰਾਉਣਾ ਨਹੀਂ ਚਾਹੀਦਾ। ਰਾਜ ਤੋਂ ਬਿਨਾਂ ਵੀ ਕੌਮ ਇੱਕ ਚੜ੍ਹਦੀ ਕਲਾ 'ਚ ਹੈ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਮੋਏ ਕੱਟੇ ਵਰਗੇ ਸੀ, ਤੇ ਫਿਰ ਨਾ ਸਾਡਾ ਰਾਜ ਸੀਗਾ, ਨਾ ਸਾਡੇ ਕੋਲੇ ਫੌਜ ਸੀਗੀ, ਨਾ ਸਾਡੇ ਕੋਲੇ ਟੈਂਕ ਸੀਗਾ, ਨਾ ਸਾਡੇ ਕੋਲ ਕੁਛ ਸੀ। ਕੀ ਹੋਇਆ ਉਦੋਂ ਫਿਰ ਭਾਈ? ਮੈਂ ਤਾਂ ਦੱਸਣਾ ਚਾਹੁੰਦਾ, ਐਵੇਂ ਕਹੀ ਜਾਂਦੇ ਆ, ਆਪਾਂ ਢਿੱਲੇ ਨਹੀਂ ਹੋਣਾਗਾ। ਸਤਵੰਤ ਬੇਅੰਤ ਨੇ ਆਪਣਾ ਇਨਸਾਫ ਲੈ ਲਿਆ। ਜਨਰਲ ਵੈਦਿਅਨ ਨੂੰ ਸੋਧ ਕੇ ਸਿੱਖੇ ਜਾਂਦੇ ਨੇ ਇਨਸਾਫ ਲੈ ਲਿਆ, ਕਿਉਂਕਿ ਬਿਨਾਂ ਬਾਦਸ਼ਾਹੀ ਤੋਂ ਵੀ ਆ ਵੀ ਜਦੋਂ ਮੋਰਚਾ ਲੱਗਿਆ ਨਾ, 88 ਸਿੰਘ ਬੰਦ ਸੀਗੇ, ਅਸੀਂ ਧਰਨੇ ਮੁਜ਼ਾਹਰੇ ਲਾ ਕੇ ਸਿਰਫ 11 ਕੁ ਸਿੰਘ ਰਹਿ ਗਏ ਆ ਜੇਲ੍ਹ 'ਚ, ਅਸੀਂ ਸਾਰਿਆਂ ਨੇ ਰਿਹਾਅ ਕਰਾ ਲਏ ਆ। ਇਹ ਜਿਹੜਾ ਕਾਨੂੰਨ ਆ, ਗੁਰਜੀਤ ਸਿੰਘ ਚੜ੍ਹਿਆ ਟਾਵਰ ਤੇ, ਕਿ ਇਹ ਜਿਹੜਾ ਕਾਨੂੰਨ ਹੈ, ਬੇਅਦਬੀ ਨਾ ਗੀਤਾ ਦੀ ਹੋਣੀ ਚਾਹੀਦੀ ਹੈ, ਬੇਅਦਬੀ ਨਾ ਕੁਰਾਨ ਦੀ ਹੋਣੀ ਚਾਹੀਦੀ ਹੈ, ਬੇਅਦਬੀ ਨਾ ਬਾਈਬਲ ਦੀ ਹੋਣੀ ਚਾਹੀਦੀ ਹੈ, ਬੇਅਦਬੀ ਨਾ ਗੁਰੂ ਗ੍ਰੰਥ ਸਾਹਿਬ ਦੀ ਹੋਣੀ ਚਾਹੀਦੀ ਹੈ। ਇੱਥੋਂ ਕਾਨੂੰਨ ਪਾਸ ਹੋ ਕੇ ਚਲਿਆ ਗਿਆ ਤੇ ਉੱਥੇ ਪਾਸ ਕਰਨਾ ਹੈ। ਇਸ ਸਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ ਇੱਕ ਬਹੁਤ ਵੱਡਾ ਵਫਦ 15 ਮੈਂਬਰੀ ਇੰਡੀਆ ਦੇ ਪ੍ਰਾਈਮ ਮਿਨਿਸਟਰ ਦਫ਼ਤਰ 'ਚ ਗਿਆ ਸੀ। ਜੇ ਭਾਈ ਗੁਰਜੀਤ ਸਿੰਘ ਨੂੰ ਕੁਝ ਹੋ ਗਿਆ, ਤੇਰੀ ਜ਼ਿੰਮੇਵਾਰੀ ਹੋਵੇਗੀ। ਇਹ ਕਾਨੂੰਨ ਤੁਹਾਡੇ ਟੇਬਲ ਤੇ ਪਿਆ, ਇਹਨੂੰ ਪਾਸ ਕਰੋ। ਇਸ ਕਰਕੇ ਉੱਥੇ ਵੀ ਅਸੀਂ ਕਹਿ ਕੇ ਆਏ ਆ ਤੇ ਘਬਰਾਓ ਨਾ, ਉਹਨਾਂ ਨਾਲ ਦਿੱਲੀ ਸਟੇਟ ਹੈ, ਸਾਡੇ ਨਾਲ ਗੁਰੂ ਆ। ਇਸ ਕਰਕੇ ਇਸ ਗੁਰੂ ਗ੍ਰੰਥ ਸਾਹਿਬ ਐਡੀ ਵੱਡੀ ਪਾਵਰ ਹੈ, ਬੰਦਾ ਸਿਰ ਵੱਢੇ ਤੋਂ ਲੜ ਸਕਦਾ ਹੈ। ਇਸ 'ਚ ਪਾਵਰ ਹੈ, ਇਹ ਗੁਰੂ ਗੂੰਗਿਆਂ ਤੋਂ ਅਰਥ ਕਰਾ ਸਕਦਾ ਹੈ। ਇਸ ਗੁਰੂ 'ਚ ਐਡੀ ਵੱਡੀ ਪਾਵਰ ਹੈ, 52 ਰਾਜਿਆਂ ਨੂੰ ਛੁਡਾ ਸਕਦਾ ਹੈ। ਗੁਰਜੀਤ ਸਿੰਘ ਨਾਲ ਤੇ ਤੁਹਾਡੇ ਸਾਰਿਆਂ ਨਾਲ ਗੁਰੂ ਹੈ। ਇਸ ਕਰਕੇ ਗੁਰੂ ਜਦੋਂ ਆਪਣੇ ਨਾਲ ਹੈ ਤੇ ਆਪਾਂ ਜਿੱਤਾਂਗੇ ਜ਼ਰੂਰ। ਮੈਂ ਗੁਰਜੀਤ ਸਿੰਘ ਨੂੰ ਵੀ ਕਹਿਣਾ ਕਿ ਭਾਈ, ਭੁੱਖ ਹੜਤਾਲ ਅਸੀਂ ਨਹੀਂ ਰੱਖਣੀ। ਭੁੱਖ ਹੜਤਾਲ ਇਹ ਤਾਂ ਕੌਮ ਨੂੰ ਮਰਵਾਉਣਾ ਚਾਹੁੰਦੇ ਆ। ਤੁਸੀਂ ਭਾਵੇਂ ਸਾਰੇ ਭੁੱਖ ਹੜਤਾਲ ਕਰਕੇ ਮਰ ਜਾਵੋ, ਅਸੀਂ ਲੜਾਈ ਲੜਨੀ ਚਾਹੀਦੀ ਹੈ, ਜੱਦੋ ਜਹਿਦ ਨਾਲ ਲੜਾਈ ਚਾਹੀਦੀ ਹੈ। ਬੜੀਆਂ ਮੁਸੀਬਤਾਂ ਆਉਂਦੀਆਂ। ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਕਿ ਆਰਡੀਨੈਂਸ ਪਰ ਤੂੰ ਵੀ ਕਾਨੂੰਨ ਪਾਸ ਕਰ ਸਕਦਾ ਹੈ, ਕਿਉਂਕਿ ਪਿੱਛੇ ਪਾਣੀਆਂ ਦਾ ਮਾਮਲਾ ਆਇਆ ਸੀਗਾ। ਪਾਣੀਆਂ ਦੇ ਮਾਮਲੇ 'ਚ ਦਿੱਲੀ ਪਾਣੀ ਰੋਕਣਾ ਚਾਹੁੰਦੀ ਸੀ ਤੇ ਫਿਰ ਪਾਣੀਆਂ ਤੇ ਇੱਕ ਕਾਨੂੰਨ ਪਾਸ ਹੋਇਆ ਪੰਜਾਬ ਦੇ ਵਿੱਚ, ਉਹ ਆਰਟੀਕਲ 5A ਹੈ। ਉਹਦੇ ਮੁਤਾਬਕ ਸਾਨੂੰ ਘਾਟਾ ਤਾਂ ਪਿਆ, ਜਿਹੜੇ ਪਾਣੀ ਜਾਂਦੇ ਉਹ ਜਾਂਦੇ ਰਹਿਣਗੇ, ਬਾਕੀ ਨਹੀਂ ਜਾਣਗੇ। ਸਟੇਟ ਸਰਕਾਰ ਵੀ ਇਹ ਕਾਨੂੰਨ ਪਾਸ ਕਰਕੇ ਆਰਡੀਨੈਂਸ ਜਾਰੀ ਕਰ ਸਕਦੀ ਹੈ ਕਿ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸਾਰਾ ਕੁਝ ਹੋਵੇਗਾ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਇਸ ਮੂਵਮੈਂਟ ਨੂੰ ਤੇਜ਼ ਕਰਨ ਦੇ ਲਈ ਆਪਾਂ ਜੱਦੋਜਹਿਦ ਕਰੀ ਜਾਣੀ ਆ। ਜਿਹੜੇ ਵੀਰ ਨਹੀਂ ਆਏ, ਉਹ ਵੀ ਮੇਰੇ ਭਰਾ ਆਉਣ। ਇਹ ਗੁਰਜੀਤ ਸਿੰਘ ਦਾ ਮਾਮਲਾ ਨਹੀਂ, ਇਹ ਕੌਮ ਦਾ ਮਾਮਲਾ ਨਹੀਂ। ਇਸ ਮੂਵਮੈਂਟ ਨੂੰ ਤੋਰਨ ਦੇ ਲਈ।